ਸਟੂ ਆਪਦੀ ਗੱਲ ਕਰਕੇ ਨਹੀਂ ਦੇ ਰਿਹਾ ਸੀ ਬਾਰਡਰ ਤੇ ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ ਸੀ ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਬਤੀਰਾ ਹੈ ਜੀ ਇਹ ਸਿਹਤ ਮੰਤਰੀ ਦਾ ਬਤੀਰਾ ਸਾਨੂੰ ਇੱਕ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਕਰ ਰਹੇ ਹਰੇ ਆ 18 ਦਿਨ ਮੈਂ ਰਹਿ ਕੇ ਆਇਆ ਮੇਰੀ ਗੱਲ ਸੁਣੋ 18 ਦਿਨ ਮੈਂ ਰਹਿ ਕੇ ਆਇਆ ਜੀ ਉੱਥੇ ਨਹੀਂ ਨਹੀਂ ਮਾਈਕ ਚਲੋ ਜਿਹੜਾ ਜਿਹੜਾ ਮੈਂ ਦੇਖਦਾ ਤਾ ਪਾ ਜਿਹੜਾ 18 ਦਿਨ ਰਹਿ ਕੇ ਆਇਆ ਉਸੇ ਵਾਰ ਕੋਲ ਭਾਗ ਲਿਆ ਤੁਹਾਡੀ ਮੁਰਦਾਬਾਦ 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 ਆਹੀ ਕੋਸ਼ਿਸ਼ ਕਰਨਾ ਹਾਂ ਤਾਂ ਤੁਹਾਨੂੰ ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ ਸਾਰੀ ਦੁਨੀਆ ਭਰਾਂ ਵਿੱਚ ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ ਇਹਨਾ ਸਿੱਖੋ ਮਰੀ ਮੁਰਦਾਬਾਦ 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 ਸਭ ਤੁਸੀਂ ਉਰੇ ਪਹੁੰਚੇ ਸਭ ਤੋਂ ਪਹਿਲਾਂ ਨਾਰਾ ਲੱਗਿਆ ਇਨਕਲਾਬ ਜ਼ਿੰਦਾਬਾਦ ਅਸੀਂ ਵੀ ਤੁਹਾਡੇ ਨਾਲ ਲਾਉਣ ਨੂੰ ਤਿਆਰ ਆ ਇਨਕਲਾਬ ਜ਼ਿੰਦਾਬਾਦ ਪਰ ਸਵਾਲ ਇਹ ਆ ਕਿ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ સામਰਾਜਵਾਦ ਮਰਦਾਬਾਦ ਕਿਉਂ ਨਹੀਂ ਕਹਿੰਦੀ ਜੀ ਤੁਸੀਂ ਨਾਰਾ ਲਾਓ ਜੀ ਨਾਰਾ ਲਾਓ સામਰਾਜਵਾਦ ਮਰਦਾਬਾਦ ਦਾ ਜੀ ਅੱਛਾ ਮੇਰਾ ਪਹਿਲਵਾਨ ਇਨਕਲਾਬ ਜਿੰਦਾਬਾਦ ਸਾਮਰਾਜਬਾਦ ਮਰਦਾਬਾਦ ਮੈਂ ਤਾਂ ਮੇਸਲਵਾਨਾ ਨਹੀਂ ਤੁਸੀਂ ਆਨੇ ਲਵਾਇਆ ਕਰੋ ਜੀ ਮੈਂ ਲਵਾਨਾ ਹਰਦਾ ਤੇ ਲਵਾਨਾ ਹੈ ਇਹ ਦੂਜੀ ਬੀਨ ਦੇਖੀ ਇਹ ਦੂਜਾ ਸਵਾਲ ਸਾਡਾ ਕਿ ਸਵਾਲ ਇਸ ਪਹਿਲਾ ਸਵਾਲ ਹਾਂ ਚਲੋ ਪਹਿਲਾ ਸਵਾਲ ਸਾਡਾ ਇਹ ਆ ਕਿ ਚੌਂਕੇ ਪਿੰਡ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਜਾਣਕਾਰੀ ਦੇ ਵਿੱਚ ਹੋਵੋਗੇ ਕਿ ਉੱਥੇ ਟੀਚਰਾਂ ਦੇ ਉੱਤੇ ਤਸ਼ੱਦਦ ਹੋਇਆ ਨਾਲ ਜਥੇਬੰਦੀ ਵੀ ਬੈਠੀ ਸੀ ਪ੍ਰੈਗਨੈਂਟ ਸਾਡੀਆਂ ਭੈਣਾਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ 13 ਮਹੀਨੇ ਦੀ ਬੱਚੀ ਨੂੰ 2 ਦਿਨ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਗਿਆ ਉਹਨੂੰ ਫੀਵਰ ਹੋਣ ਤੇ ਦਵਾਈ ਨਹੀਂ ਲਈ ਗਈ ਕਾਰਨ ਕੀ ਸੀ ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ ਪਰ ਫੇਰ ਵੀ ਸਰਕਾਰ ਨੇ ਟੀਚਰਾਂ ਦੇ ਤਸ਼ੱਦਦ ਕਰਿਆ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਇੱਕ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਆ ਇਹ ਨਾ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਜੀ ਕੋ ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਨਾਲ ਸੰਬੰਧਿਤ ਆ ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ ਤੁਸੀਂ ਮੇਰੇ ਕੋਲੋਂ ਕਿਸੇ ਇਨਸੀਡੈਂਟਸ ਬਾਰੇ ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇ ਦਾਂਗਾ ਉਹਦਾ ਲੇਕਿਨ ਅੱਜ ਜਿਹੜਾ ਹੈਗਾ ਤੁਸੀਂ ਜਿਹੜੇ ਕਿਸਾਨੀ ਨਾਲ ਸੋਚਦਾ ਤਾਂ ਜੋ ਮਰਜ਼ੀ ਸਵਾਲ ਪੁੱਛੋ ਤੁਸੀਂ ਸਰ ਮੈਂ ਜਿਆ ਤੁਸੀਂ ਆ ਕਿਸੇ ਗੱਲ ਸੁਣਨ ਬੈਠ ਜਾਓ ਜਰਾ ਬੈਠ ਜਾਓ ਜਰਾ ਤੁਸੀਂ ਹੁਣ ਮੈਂ ਨਾਰਾ ਲਾ ਜੀ ਕਿਸਾਨ ਮਜ਼ਦੂਰ ਮਲਾਜ਼ਮ ਇਕਤਾ ਉਹ ਮਲਾਜ਼ਮ ਸੀ ਟੀਚਰ ਜੀ ਮੈਂ ਬਿਲਕੁਲ ਠੀਕ ਹੈ ਜੀ ਪੂਰੀ ਸੀ ਮਲਾਜ਼ਮ ਸੀ ਪਹਿਲਾਂ ਮੈਂ ਕੀ ਕਿਹਾ ਸੀ ਪਹਿਲਾਂ ਕਿਸਾਨ ਮਜ਼ਦੂਰ ਫਿਰ ਮਜ਼ਦੂਰ ਫਿਰ ਤੁਸੀਂ ਮਲਾਜ਼ਮ ਨੂੰ ਪਿੱਛੇ ਰੱਖਦੇ ਹੋ ਸਰ ਯਾਰ ਸੁਣ ਲੋ ਗੱਲ ਉਹ 2 ਮਿੰਟ ਗੱਲ ਸੁਣ ਲੋ 1 ਮਿੰਟ ਫਿਰ ਦੁਕਾਨਦਾਰ ਫਿਰ ਮੁਲਾਜ਼ਮ ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਜਿਹੜਾ ਸਾਥ ਦਿੱਤਾ ਸੀਗਾ ਜੇ ਤੁਸੀਂ ਐਦਾਂ ਸਵਾਲ ਪੁੱਛਣੇ ਆ ਨਾ ਜੀ ਮੇਰਾ ਤੁਹਾਨੂੰ ਸਵਾਲ ਹੈ ਸਰਦਾਰ ਜਗਿੰਦਰ ਸਿੰਘ ਉਹ ਖੜੇ ਸੀ ਰਾਜੇਵਾਲ ਖੜੇ ਸੀ ਠੀਕ ਹੈ ਜੀ ਰਾਜੇਵਾਲ ਸਾਹਿਬ ਉੱਥੇ ਖੜੇ ਸੀ ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ ਦਕੌਂਦੇ ਵਾਲੇ ਉੱਥੇ ਖੜੇ ਸੀ ਸਾਰੀ ਲੀਡਰ ਖੜੀ ਹੋਈ ਸੀ ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ ਚ ਵੜ ਕੇ ਸੀ ਸਾਡੇ ਤਿਆਪਤ ਮਰਵਾਤੇ ਸੀ ਉਹਨਾਂ ਨੇ ਤੁਸੀਂ ਉਹਨਾਂ ਦੇ ਨਾਲ ਨਾਲ ਰਲਦੇ ਵਰਤਾਰਾ ਨੂੰ ਤੁਸੀਂ ਕੀ ਕੀਤਾ ਤੁਸੀਂ ਕੀ ਕੀਤਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਬੈਂਕ ਦੇਵੋਗੇ ਜੀ ਸਰ ਸਰ ਜਵਾਬ ਸੁਣੋ ਗੱਲ ਹੁਣ ਸੁਣੋ ਹੁਣ ਸੁਣੋ ਹੁਣ ਸੁਣੋ ਹੁਣ ਸੁਣੋ ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ ਉਹ ਜਾਗਰ ਸਿੰਘ ਉਹ ਕਿਰਾਹਾ ਮੇਰਾ ਭਰਾ ਹੈ ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਆ ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਨਾ ਰਾਜੇਵਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਆ ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ ਤੁਸੀਂ ਉਹਨਾਂ ਨੂੰ ਪਾਸੇ ਕਰਤਾ ਤੁਸੀਂ ਉਹਨਾਂ ਨੂੰ ਪਾਸੇ ਕਰਤਾ ਇਹਨਾਂ ਦੇ ਸਾਥ ਦੇ ਕੇ ਜਿਹੜੇ ਨਾਲ ਕਿਲੇ ਵਾਲੇ ਸੀ ਜਿਹੋ ਉਹਨਾਂ ਨੇ ਸਾਡੇ ਬੱਚੇ ਬਰਵਾਏ ਸਰ ਜਵਾਬ ਤੁਸੀਂ ਕਿਸਾਨੀ ਦਾ ਸਵਾਲ ਪੁੱਛੋ ਸਰ ਮਾਈਕ ਦਿਓ ਮਾਈਕ ਬਤਾ ਦਿਓ ਸਰ ਮਾਈਕ ਇੱਕ ਬੰਦੇ ਨੂੰ ਮਿਲੇਗਾ ਮਾਈਕ ਸਾਰਿਆਂ ਨੂੰ ਨਹੀਂ ਮਿਲੇਗਾ ਦੂਜਾ ਬੰਦਾ ਦੱਸ ਦੋ ਦੋ ਬੰਦੇ ਦੱਸ ਦੇ ਮੈਨੂੰ ਸਰ ਹਾਂਜੀ ਦੋ ਬੰਦੇ ਪੰਜ ਬੰਦਿਆਂ ਦਾ ਨਾਮ ਲਿਖਾਈ ਸੀ ਜੀ ਦੂਜਾ ਕੌਣ ਆ ਬਤਾਈਏ ਇਹੀ ਨੇ ਸਰ ਪੁੱਛੋ ਸਵਾਲ ਪੁੱਛੋ ਕਿਸਾਨੀ ਬਾਰੇ ਪੁੱਛ ਸਕਦੇ ਆ ਹਾਂ ਤੁਹਾਡੇ ਸਵਾਲ ਦਾ ਜਵਾਬ ਦੇ ਦਈਏ ਪਹਿਲਾਂ ਜਵਾਬ ਦੋ ਇੱਕ ਮਿੰਟ ਆਰਾਮ ਨਾ ਕਰਦੇ ਦੋ ਮਿੰਟ ਜੀ ਕੋਈ ਫालतू ਗੱਲ ਨਹੀਂ ਹੋ ਰਹੀ ਬਾਪੂ ਜੀ ਬਾਪੂ ਜੀ ਆਹ ਦੇਖੋ ਜੀ ਹਾਂਜੀ ਬਾਪੂ ਜੀ ਹੁਣ ਦੋ ਮਿੰਟ ਦੋ ਮਿੰਟ ਦੋ ਮਿੰਟ ਚਲੋ ਕੋਈ ਗੱਲ ਨਹੀਂ ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨਾਲ ਮੀਟਿੰਗ ਦਿੱਤੀ ਸੀਗੀ ਮਾਰਚ ਦੇ ਵਿੱਚ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ 18 ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗਾ ਕਿਸਾਨ ਜੀ ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ ਆ ਉਹਨਾਂ ਨੇ ਕਿਹਾ ਖੁੱਲਾ ਟਾਈਮ ਆ ਉਹਨਾਂ ਦੇ ਵਿੱਚੋਂ 8 ਮੰਗਾਂ ਦੇ ਉੱਪਰ ਪੂਰੀ ਵਿਚਾਰ ਵਿਸਥਾਰ ਨਾਲ ਚਰਚਾ ਹੋਈ ਉਸ ਤੋਂ ਬਾਅਦ ਜਦੋਂ ਨੌਵੀਂ ਮੰਗ ਤੇ ਆਉਣ ਲੱਗੇ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ ਮੈਂ ਜਾਣਾ ਚਲੋ ਜਥੇਬੰਦੀਆਂ ਨੇ ਇਹ ਵੀ ਕਿਹਾ ਤਾਂ ਵੀ ਚਲੋ ਕੋਈ ਗੱਲ ਨਹੀਂ ਤੁਸੀਂ ਜਾ ਜਣਾ ਜਾ ਸਕਦੇ ਹੋ ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਨੇ ਆਂ ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਨੇ ਦਾ ਕੀ ਕਰਨਾ ਜਿਹੜਾ 5 ਮਾਰਚ ਤੋਂ ਲੱਗਣਾ ਸੀਗਾ ਉਹ ਉੱਠ ਕੇ ਗਏ ਨੇ ਕਹਿੰਦੇ ਜੋ ਕਰਨਾ ਕਰ ਲੋ ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦੇਇਆ ਵੀ ਜਥੇਬੰਦੀ ਤੇ ਜਿਹੜੀਆਂ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ ਸਰ 18 ਮੰਗਾਂ ਦਾ ਮੰਗ ਪੱਤਰ ਸੀਗਾ 18 ਦੀ 18 ਅਸੀਂ ਗਿਣਾ ਸਕਦੇ ਆ ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣੇ ਨਹਿਰੀ ਪਾਣੀ ਦੀ ਜਿਹੜੇ ਆਬਾਰਾ ਪਸ਼ੂ ਫਿਰਦੇ ਨੇ ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ ਛੱਬੀ ਝੋਨਾ ਲਗਵਾ ਕੇ ਜਿਹੜਾ ਰੂਲਿਆ ਤੇ ਕਾਟਾਂ ਲਗੀਆਂ ਉਹਨਾਂ ਦਾ ਨਹੀਂ ਅਜੇ ਤੱਕ ਜਵਾਬ ਦਿਆ ਉਸ ਤੋਂ ਬਾਅਦ ਹੁਣ BBMP ਬੋਰਡ ਵਾਲੇ ਭਗਵਾਨ ਤਮਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜੱਥੇਬੰਦੀਆਂ ਕਿੱਥੇ ਨੇ ਸਰ ਜਦੋਂ BBMP ਬੋਰਡ ਟੁੱਟਿਆ ਉਸ ਤੋਂ ਬਾਅਦ ਜੱਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਐਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜਦੋਂ ਟੁੱਟਣ ਦੇ ਵਿਰੋਧ ਦੇ ਵਿੱਚ ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੀਆਂ ਨੇ ਉਹ ਵੀ ਹੈਗੀਆਂ ਹੁਣ ਅੱਜ ਵੀ ਸਰਕਾਰ ਆ ਜਿਹੜੀ ਉਹ BBMP ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਆ ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ ਲਾਠੀ ਚਾਰਜ ਕਰਦੀ ਆ ਉਹਨਾਂ ਨੂੰ ਉਠਾ ਦਿੰਦੀ ਆ ਕਿਉਂ ਸਰਕਾਰ ਤਾਂ ਨਹੀਂ ਲਾ ਸਕਦੀ ਆ ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ ਤੇ ਜਿਹੜਾ ਤੁਹਾਨੂੰ ਇੱਕ ਸਵਾਲ ਉਹਦਾ ਮੈਂ ਜਵਾਬ ਦੇਦਾ ਜੀ ਲਾਲ ਕਿਲੇ ਤੇ ਜਿਹੜੇ ਗਏ ਸੀਗੇ ਉਹ ਅਗਰਾਹਾਂ ਜਿੱਥੇ ਬੰਦੀ ਨਹੀਂ ਗਈ ਸੀਗੀ ਹੁੰਦਾ ਨਹੀਂ ਦੁਕਾਨੋਂ ਹਾਂਜੀ ਮੈਂ ਤੁਹਾਨੂੰ ਹੋਰ ਕੀ ਕਹ ਰਿਹਾ ਮੈਂ ਤਾਂ ਖੜਾ ਸੀ ਕੋਕਰਾਜੀ ਨਹੀਂ ਰੁਕਿਆ ਉਹਦੇ ਤੇ ਤੇ ਸਰ ਅਸੀਂ ਆਪ ਅੱਗੇ ਸੀਗੇ ਜੀ ਅਸੀਂ ਆਪ ਲੋਕਾਂ ਨੂੰ ਰੋਕ ਕੇ ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦ ਅੱਜ ਤੂੰ ਕਿਤੇ ਅੱਗੇ ਸੀ ਮੈਂ 26 ਐਂਬੂਲੈਂਸ ਨਾਲ ਖੜਾ ਹੋਇਆ ਸੀ ਉੱਥੇ ਬਸੇ ਮੈਂ ਆਪਣੀ ਅੱਖਾਂ ਨਾਲ ਸਰ ਜੀ ਸਾਡੇ ਕੋਲ ਵੀਡੀਓ ਨੇ ਅੱਜ ਕੱਢ ਕੇ ਦਿਖਾ ਦੇਣਾ ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ ਵੀਡੀਓ ਤੇਰੇ ਕੋਲ ਹੈ ਉਸ ਤੋਂ 10 ਬਣਾ ਵੀਡੀਓ ਮੇਰੇ ਕੋਲ ਹੈ ਚਲੋ ਆਹ ਜਿਹੜਾ ਮੁੱਖ ਮੰਤਰੀ ਵਾਲਾ 18 ਮੰਗਦਾ ਇੱਕ ਮਿੰਟ ਛੱਡ ਤੂੰ ਆਪ ਦੀ ਗੱਲ ਕਰ ਕਿਨੇ ਦੇ ਰਿਹਾ ਸੀ ਤੇ ਬਾਰਡਰ ਤੇ ਸਰ ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ ਅਸੀਂ ਆਪਣੀ ਗੱਲ ਕਰ ਇਹ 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 ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਬਤੀਰਾ ਹੈ ਜੀ ਇਹ ਸਿਹਤ ਮੰਤਰੀ ਦਾ ਬਤੀਰਾ ਸਾਨੂੰ ਇੱਕ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ ਆ ਦੇਖੋ ਜੀ ਮੰਤਰੀ ਸਾਹਿਬ ਗੱਲ ਕਰ ਰਹੇ ਆ ਆ ਸਾਰਾ ਦਿਨ ਮੈਂ ਰਹਿ ਕੇ ਆਇਆ ਮੇਰੀ ਗੱਲ ਸੁਣੋ 18 ਦਿਨ ਮੈਂ ਰਹਿ ਕੇ ਆਇਆ ਜੀ ਉੱਥੇ ਨਹੀਂ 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 ਮਾਈਕ ਚਲੋ ਜਿਹੜਾ ਆ ਦੇਖੋ ਜਿਹੜਾ 18 ਦਿਨ ਰਹਿ ਕੇ ਆਇਆ ਉਹ ਸੇਵਾ ਤੋਂ ਬਾਹਰ ਗਿਆ ਤੁਹਾਡੀ ਮੁਰਤਾਬਾਦ ਮੁਰਤਾਬਾਦ ਬਾਤ ਆਹੀ ਕੋਸ਼ਿਸ਼ ਕਰਨਾ ਆਂਦਾ ਸਾਨੂੰ ਤੁਸੀਂ ਪੰਜਾਬ ਨੂੰ ਮੋਟਾਵਾਦ ਕਰੋਗੇ ਸਾਰੀ ਦੁਨੀਆ ਨੂੰ ਦੇਖਣਾ ਤੁਸੀਂ ਪੰਜਾਬ ਨੂੰ ਮੋਟਾਵਾਦ ਕਰੋਗੇ ਸਾਨੂੰ ਸਿੱਖੋ टी वी ते कुड़ी हूंदी